ਵੀਰਾਂ ਦੇ ਬਹੁਤ ਸਹਿਯੋਗ ਆ, ਕਿਉਂਕਿ ਉਹਨਾਂ ਜਿਹੜੀ ਨਵੀਂ ਪੀੜ੍ਹੀ ਆ, ਇਹ ਸੰਭਾਲਣ ਦਾ ਬਹੁਤ ਹੀ ਆਪਾਂ ਨੂੰ ਲੋੜ ਆ। ਇਹ ਸਾਡੇ ਵੀਰ ਜਿਹੜੇ ਨੇ ਸਾਰੇ ਗੁਰਸਿੱਖ।
ਤੁਸੀਂ ਦੇਖ ਰਹੇ ਡੇਲੀ Public Time News channel ਤੇ ਸਾਡੀ ਪ੍ਰੈਸ ਦੀ ਟੀਮ ਇੰਡੀਆ ਗੇਟ ਬਾਈਪਾਸ ਪਹੁੰਚੀ ਆ, ਜਿੱਥੇ ਗੁਰਮੁਖ ਸਿੱਖ ਪਰਿਵਾਰਾਂ ਵੱਲੋਂ ਜੋ ਸਾਲਾਨਾ ਸਤਿਗੁਰੂ ਸਾਹਿਬ ਧੰਨ ਧੰਨ ਸ੍ਰੀ ਗੁਰੂ ਅਰਜਨ ਪਾਤਸ਼ਾਹ ਜੀ ਦੇ ਸ਼ਹੀਦੀ ਦਿਹਾੜਿਆਂ ਤੇ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਲਗਾਈਆਂ ਜਾ ਰਹੀਆਂ, ਜਿਹਦੀ ਲਹਿ ਤੁਸੀਂ ਅਸੀਂ ਦਿਖਾ ਰਹੇ ਹਾਂ।
ਲਾ ਲਓ ਵੀਰ ਜੀ ਗੱਡੀਆਂ ਸਾਈਡ ਤੇ, ਠੰਡੇ ਮਿੱਠੇ ਜਲ ਦੀ ਛਬੀਲ ਲਾ ਕੇ ਸਾਡੇ ਹੋਰ ਵੀਰ ਗੁਰੂ ਦੇ ਛਬੀਲ ਦੇ ਲੰਗਰਾਂ ਦੇ ਹਿੱਸੇ ਪਹੁੰਚਣਗੇ।
ਔਰ ਸਾਡੀਆਂ ਜੋ ਸਤਿਕਾਰਯੋਗ ਭੈਣਾਂ ਜੋ ਇਸ ਸੇਵਾ ਵੀ ਵਰਤਾਂ ਦੀਆਂ ਕਰ ਰਹੀਆਂ, ਜਿਹਦੀ ਲਹਿ ਤੁਸੀਂ ਅਸੀਂ ਇੰਡੀਆ ਗੇਟ ਬਾਈਪਾਸ ਤੋਂ ਦਿਖਾ ਰਹੇ ਹਾਂ।
ਮਹਾਰਾਜ ਚੜ੍ਹਦੀ ਕਲਾ ਕਰੇ। ਜਿਹੜੇ ਖਜ਼ਾਨੇ ਮਾਇਆ ਖਜ਼ਾਨੇ ਸਤਿਗੁਰ ਭਰਪੂਰ ਕਰੇ, ਚੜ੍ਹਦੀ ਕਲਾ ਕਰੇ।
ਤੁਸੀਂ ਦੇਖ ਰਹੇ ਠੰਡੇ ਮਿੱਠੇ ਜਲ ਦਾ ਪ੍ਰਸ਼ਾਦਾਂ ਦਾ ਤਿਆਰ ਬਰ ਤਿਆਰ ਆ ਔਰ ਦਿਖਾ ਰਹੇ ਲਾਈਵ ਤਸਵੀਰਾਂ ਅਸੀਂ ਇੰਡੀਆ ਗੇਟ ਬਾਈਪਾਸ।
ਜਿਹੜੇ ਖਜ਼ਾਨੇ ਮਾਇਆ ਖਜ਼ਾਨੇ ਸਤਿਗੁਰ ਭਰਪੂਰ ਕਰੇ। ਲਾ ਲਓ ਗੱਡੀਆਂ ਸਾਈਡ ਦੇ ਵਿੱਚ ਜੀ।
ਤੁਸੀਂ ਦੇਖ ਰਹੇ ਜੇ ਜੋ ਸ਼ਹੀਦੀ ਦਿਹਾੜੇ ਧੰਨ ਧੰਨ ਸ੍ਰੀ ਗੁਰੂ ਅਰਜਨ ਪਾਤਸ਼ਾਹ ਪੰਜਵੇਂ ਪਾਤਸ਼ਾਹ ਦੇ ਚੱਲ ਰਹੇ ਨੇ, ਉਹਨਾਂ ਦੇ ਸ਼ੁਭ ਦਿਹਾੜਿਆਂ ਤੇ, ਸ਼ਹੀਦੀ ਦਿਹਾੜਿਆਂ ਤੇ ਸਮੂਹ ਸੰਗਤ ਵੱਲੋਂ ਜਿਹੜੇ ਅਟੁੱਟ ਲੰਗਰ ਪ੍ਰਸ਼ਾਦ ਔਰ ਠੰਡੇ ਮਿੱਠੇ ਜਲ ਦੇ ਛਬੀਲਾਂ ਲਗਾਈ ਜਾ ਰਹੀਆਂ, ਜਿਹਦੇ ਲੈ ਤਸਵੀਰਾਂ ਇੰਡੀਆ ਗੇਟ ਬਾਈਪਾਸ ਤੋਂ ਦਿਖਾ ਰਹੇ ਹਾਂ। ਔਰ ਇੱਥੇ ਸਾਡੇ ਬਹੁਤ ਹੀ ਜਿਹੜੇ ਸਮਾਜ ਸੇਵਕ ਆ, ਕੌਂਸਲਰ ਸਾਹਿਬ ਤੇ ਉਹਨਾਂ ਦੇ ਨਾਲ ਮਹਾਨ ਹਸਤੀਆਂ ਬੈਠੇ ਜੋ ਜਿਹਨਾਂ ਦੇ ਲਾਈਵ ਤਸਵੀਰਾਂ ਅਸੀਂ ਦਿਖਾ ਰਹੇ ਹਾਂ। ਆਓ ਅਸੀਂ ਜਿਹੜੇ ਇੱਥੋਂ ਦੇ ਮੌਜੂਦਾ ਜਿਹੜੇ ਕੌਂਸਲਰ ਸਾਹਿਬ ਆ, ਉਹਨਾਂ ਨਾਲ ਗੱਲਬਾਤ ਕਰਾਂਗੇ।
ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਅਰਜਨ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਦੇ ਸੰਬੰਧ 'ਚ ਅਸੀਂ ਲੰਗਰ ਛਬੀਲ ਤੇ ਲਾਈ ਆ ਸਾਡੇ ਲਾਡੀ ਭਾਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਜੰਮੂ ਦਾਸ।
ਤੇ ਹਾਂਜੀ, ਤੇ ਸਾਲਾਨਾ ਲਾ ਰਹੇ ਮਹਾਰਾਜ ਦਾ ਦਿਹਾੜਾ ਜਿਹੜਾ ਆ ਰਿਹਾ ਸ਼ਹੀਦੀ ਦਿਹਾੜਿਆਂ ਤੇ।
ਇਹ ਜੀ ਪਹਿਲਾਂ ਜਿਹੜੀ ਸੋਸਾਇਟੀ ਬਣੀ ਹੈ, ਨੌਜਵਾਨ ਸਭਾ ਜਿਹੜੀ ਆ, ਸ਼ਹੀਦਾਂ ਦੇ ਜਾ ਕੇ ਬਾਬਾ ਦੀਪ ਸਿੰਘ ਦੇ ਸਥਾਨ ਤੇ ਜਲ ਸੋਸਾਇਟੀ ਬਣੀ, ਇਹਨਾਂ ਦੀ ਬਹੁਤ ਸੇਵਾ ਉੱਥੇ ਵੀ ਕਰਦੇ ਨੇ ਤੇ ਤਿੰਨ ਸਾਲ ਇਹਨਾਂ ਨੂੰ ਇੱਥੇ ਵੀ ਛਬੀਲ ਦੀ ਜਿਹੜੀ ਸੇਵਾ ਸਾਲਾਨਾ ਚੱਲਦੀ ਆ। ਬਹੁਤ ਨੌਜਵਾਨ ਮੁੰਡੇ ਆ ਜਿਹੜੇ ਸਾਡੇ ਛੋਟੇ ਵੀਰ ਨੇ, ਬਹੁਤ ਇਹਨਾਂ ਨੂੰ ਸ਼ੌਂਕ ਇਹ ਗੱਲ ਦਾ ਰੱਖਦੇ ਨੇ ਤੇ ਸਾਰੇ ਜਿੰਨੇ ਵੀ ਇਲਾਕੇ ਦੇ ਵੀਰ ਨੇ, ਛੋਟੇ ਮੇਰੇ ਤੋਂ ਵੱਡੇ ਨੇ ਵੀਰ, ਇਹ ਸਾਡੇ ਵੀਰ ਜੀ ਜਿਹੜੇ ਨੇ, ਆਪਾਂ ਦੁੱਧ ਦਾ ਵੀ ਲੰਗਰ ਤਿੰਨ ਦਿਨ ਬਾਬਾ ਮੋਤੀ ਰਾਮ ਦੀ ਯਾਦ ਚ ਲਾਉਣੇ ਆ। ਬੜਾ ਇਹਨਾਂ ਦਾ ਸਹਿਯੋਗ ਆ ਤੇ ਆਪਾਂ ਸ਼ਹੀਦੀ ਦਿਹਾੜੇ ਉੱਥੇ ਵੀ ਸਮਰਪਿਤ ਆ, ਇੱਥੇ ਵੀ ਸਮਰਪਿਤ ਆ। ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਪਾ- ਪਾਤਸ਼ਾਹ ਜੀ ਜੋ ਤੱਤੀਆਂ ਲੋਆਂ ਦੇ ਬਿਠਾਏ ਗਏ ਸੀ, ਉਹਨਾਂ ਦੀ ਯਾਦ 'ਚ ਇਸ ਵੀਰ ਦਾ ਲੰਗਰ ਵੀ ਚੱਲਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਮਹਾਰਾਜ ਖਾਲਸਾ ਜੀ, ਸ਼ੁਭ ਨਾਮ ਕੀ ਆਪਣਾ ਜੀ?
ਨਰਿੰਦਰ ਸਿੰਘ।
ਤੇ ਇਹ ਜਿਹੜਾ ਸਾਲਾਨਾ ਲਾ ਰਿਹਾ ਜਾ ਰਿਹਾ, ਛਬੀਲਾਂ ਦੇ ਲੰਗਰ ਲੱਗ ਰਹੀ।
ਇਹ ਤਿੰਨ ਸਾਲ ਤੋਂ ਲਗਾਤਾਰ ਲੱਗ ਰਹੇ ਜੀ। ਆ ਤੀਜਾ ਸਾਲ ਹੈਗਾ। ਆਪਣੀ ਨੌਜਵਾਨ ਸਿੱਖ ਧੰਨ ਧੰਨ ਬਾਬਾ ਦੀਪ ਸਿੰਘ ਸੇਵਾ ਸੁਸਾਇਟੀ ਹੈਗੀ ਹੈ।
ਹਾਂਜੀ।
ਹਰ ਸਾਲ ਸ਼ਹੀਦਾਂ ਦੇ ਨਾਂ ਤੇ ਲੰਗਰ ਲਗਾਉਂਦੇ ਨੇ। ਮਹਾਰਾਜ ਚੜ੍ਹਦੀਆਂ ਕਲਾ ਕਰੇ, ਮਿਹਰਾਂ ਕਰੇ ਇਹਨਾਂ ਬੱਚਿਆਂ ਤੇ, ਹਰ ਭਾਵ ਰੱਖਿਆ ਕਰੇ। ਵਾਹਿਗੁਰੂ ਜੀ
ਵਾਹਿਗੁਰੂ
ਜੀ ਕੀ ਫਤਿਹ।
ਸੰਗੀਤ ਨਹੀਂ ਸੰਗੀਤ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਆਪਣਾ ਨਾਮ ਸਾਗਰ ਸਿੰਘ ਹੈ ਜੀ। ਆਪਾਂ ਛਿਆੜੇ ਤੋਂ ਰਹਿ ਰਹੇ ਹਾਂ। ਇਹ ਛਬੀਲ ਦਾ ਲੰਗਰ ਜੀ ਤਿੰਨ ਸਾਲ ਤੋਂ ਚੱਲ ਰਿਹਾ ਜੀ ਸ਼ਰਧਾ ਤੇ ਭਾਵਨਾ ਦੇ ਨਾਲ, ਤੇ ਗਾਂਹ ਵੀ ਸ਼ਰਧਾ ਤੇ ਭਾਵਨਾ ਦੇ ਨਾਲ ਚੱਲ ਰਿਹਾ। ਮਹਾਰਾਜ ਦੀ ਕਿਰਪਾ ਰਹੇ, ਸਦਕਾ ਇਹਨਾਂ ਤੋਂ ਵੱਧ ਲੰਗਰ ਚੜ੍ਹਦੇ ਚੜ੍ਹਾਅ ਚੱਲਦਾ ਰਹੇ ਤੇ ਮਹਾਰਾਜ ਦੀ ਖੁਸ਼ੀ ਨਾਲ ਵਾਧੂ ਲੰਗਰ ਲੱਗਦਾ ਰਹੇ।
ਵਾਹਿਗੁਰੂ ਜੀ ਕਾ
ਜੀ ਕਾ ਖਾਲਸਾ, ਵਾਹਿਗੁਰੂ।
ਬੋਲੇ
ਸੋ ਨਿਹਾਲ, ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਵਾਹਿਗੁਰੂ। ਠੰਡੇ ਮਿੰਡੇ ਜਲ ਦੀ ਛਬੀਲ ਛਕ ਕੇ ਜਾਣੀ, ਲਾ ਲਓ ਗੱਡੀਆਂ ਸਾਈਡ ਤੇ ਮੇਰੇ ਵੀਰ ਜੀ।